ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਹਾਜ਼ਰੀ ਦੀ ਰੋਟੀ ਚੱਲ ਰਹੀ ਹੈ ਜੀ। ਜਿਹੜੇ ਜਿਹੜੇ ਹਾਜ਼ਰ ਸੀਗੇ ਹਾਜ਼ਰੀ ਤੇ, ਉਹਨਾਂ ਨੇ ਪ੍ਰਸ਼ਾਦਾ ਛਕ ਲਿਆ। ਤੇ ਹੁਣ ਜਿਵੇਂ ਡੈਡੀ ਆ ਗਏ ਬਾਹਰੋਂ ਗੇੜਾ ਦੇ ਕੇ, ਮੰਮੀ ਨੇ ਲੇਟ ਖਾਣੀ ਸੀ, ਤੇ ਹੁਣ ਦੁਬਾਰਾ ਫੇਰ ਅਸੀਂ ਬਣਾਉਣ ਲੱਗਦੇ ਹਾਂ। ਜਣੀ ਜਿਹੜੇ ਪਹਿਲਾਂ ਜਲਦੀ ਦੇ ਉੱਠੇ ਹੁੰਦੇ ਨੇ, ਜਲਦੀ ਭੁੱਖ ਲੱਗ ਜਾਂਦੀ ਹੈ। ਅਸੀਂ ਨੇ ਆਪਣੀਆਂ ਖਾ ਵੀ ਲਈਆਂ, ਹੁਣ ਦੁਬਾਰਾ ਫੇਰ ਜਣੀ ਬਣਾਉਣ ਲੱਗਦੇ ਹਾਂ ਤੇ ਵੀਡੀਓ ਸਟਾਰਟ ਕਰਦੇ ਹਾਂ ਜੀ। ਚਾਹ ਠੰਡੀ ਤਾਂ ਨਹੀਂ ਹੋਈ ਤੁਹਾਡੀ?
ਹੁਣ ਤੁਸੀਂ ਕਿੱਧਰ ਨੂੰ ਬੈਠੇ ਆ? ਮੈਂ ਕਿੱਧਰ ਨੂੰ ਬੈਠਾ? ਇੱਧਰ ਨੂੰ ਹੋਵਾਂ। ਮੇਰਾ ਮੂੰਹ ਹੁਣ ਉੱਥੇ ਹੋ ਜਾ ਦੂਸਰਾ ਨੇ ਕਦੇ ਇੱਧਰ ਬੈਠ ਜਾਣਾ ਨਾ।
ਪਿੱਛੇ ਜੀ ਹਲੇ ਛੋਟੀਆਂ ਛੋਟੀਆਂ ਮੂਲੀਆਂ ਹੋਈਆਂ ਨੇ। ਦੋ ਆਪਾਂ ਪਹਿਲਾਂ ਪੱਟ ਕੇ ਲਿਆਏ ਸੀ, ਇੱਕ ਹੁਣ ਲੈ ਕੇ ਆਏ ਆ। ਬਸ ਆਪਣੀ ਸਰ ਜੂਗੀ। ਜਦੋਂ ਵੀ ਹੁਣ ਆਪਾਂ ਨੇ ਜਿੰਨੀ ਕੁ ਖਾਇਆ ਕਰਨੀ ਹੈ, ਤਾਜ਼ੀ ਪੱਟ ਕੇ ਖਾ ਲਿਆ ਕਰਨੀ ਹੈ। ਵੈਸੇ ਤਾਂ ਸਵੇਰੇ ਠੰਡਾ ਮੌਸਮ ਹੁੰਦਾ, ਪਰ ਗਰਮੀ ਲੱਗਦੀ ਹੈ ਆਹ ਕੰਮ ਕੁੰਮ ਕਰਦੇ ਤਾਂ। ਇੱਥੇ ਚੁੱਲ੍ਹੇ ਦਾ ਸੇਕ ਵੀ ਹੈਗਾ, ਤਾਂ ਹੀ ਇੱਥੇ ਹੀ ਮੰਜਾ ਡਾਹ ਲਿਆ। ਸਵੇਰੇ ਸਵੇਰੇ ਭਾਈ ਆ ਗਿਆ
ਇਹ ਤਾਂ ਸਾਜਰੇ ਹੀ ਆ ਜਾ।
ਫੇਰੀ ਵਾਲੇ।
ਇਹ ਤਾਂ ਬਹੁਤ ਸਾਜਰੇ ਬਹੁਤ ਸੀ ਨਾ ਕਸ਼ਮੀਰ ਨਹੀਂ ਹੁੰਦੇ।
ਹਾਂ, ਵੈਸੇ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਬਚਦਾ ਹੋਣਾ ਹਨਾ?
ਨਾ ਇਕੱਠਿਆਂ 'ਚ ਮਿਲ ਜਾਂਦਾ ਲੁਧਿਆਣੇ ਲੁਧਿਆਣੇ ਚ ਲਿਆ।
ਰੋਟੀ ਦਾ ਤਾਂ ਪਰਮਾਤਮਾ ਦਾ ਹੀਲਾ ਕਰਿਆ ਹੀ ਹੈ।
ਨਹੀਂ, ਭਾਰ ਜਾ ਚੱਕਣਾ ਔਖਾ ਹੀ ਹੈ, ਕਿੰਨਾ ਭਾਰ ਚੱਕੀ, ਮਤਲਬ ਕਿ ਉਹ ਵੀ ਮੋਢਿਆਂ ਤੇ।
ਆਦਤ ਬਣ ਜਾਂਦੀ ਹੈ।
ਇਹਨਾਂ ਨੂੰ ਐ ਹੁੰਦਾ ਔਰ ਇੱਕ ਇੱਕ ਛਾਲ ਹੀ।
ਉਹ ਤਾਂ ਚੱਲ ਠੀਕ ਹੈ ਵੀ ਮੋਟੇ ਮੋਟੇ ਨਹੀਂ ਹੁੰਦੇ ਹਨਾ, ਹਾਂ ਢਿੱਡ ਜਾ ਨਹੀਂ ਹੈਗਾ ਵਿਚਾਰੇ ਦੇ ਕਿਸੇ ਦੇ,
ਨਹੀਂ, ਵੈਸੇ ਤਾਂ ਮੋਟਰਸਾਈਕਲਾਂ 'ਤੇ ਆਉਂਦੇ ਆ ਇਹ, ਪਿੰਡ ਦੇ ਵਿੱਚ ਰੱਖੇ ਨੇ।
ਪਰ ਉਹ ਐਂ ਦੇਖ ਕੇ ਆਉਂਦਾ ਹੁੰਦਾ ਵੀ ਕਿ ਜਿੰਨਾ ਕੁ ਬਚਦਾ ਹੋਣਾ, ਕਿਰਾਇਆ ਵੀ ਲਾਉਂਦੇ ਨੇ ਹਰੇਕ ਕੋਈ, ਕਿਹੜਾ ਇਹਨਾਂ ਨੂੰ ਰੋਟੀ ਪਾਣੀ ਖਵਾ ਰਿਹਾ।
ਰੋਜੀ ਰੋਟੀ ਚਲਾ ਰਹੇ ਨੇ ਹਰ ਇੱਕ ਬੰਦਾ ਆਪਣੀ ਆਪਣੀ।
ਇਹ ਤਾਂ ਵਿਚਾਰੇ ਇਹਨਾਂ ਨੂੰ ਪਤਾ ਹੋਵੇ ਕਿੰਨਾ ਕੁਛ ਇਹ।
ਰੋਜੀ ਰੋਟੀ ਤਾਂ ਹੁਣ ਜਿਵੇਂ ਹੈ ਨਾ ਆਪਾਂ ਕਹਿ ਦਿੰਦੇ ਆ ਵੀ ਲੋਕ ਵੀ ਵਿਆਹ ਤੇ ਕਿਵੇਂ ਖਰਚ ਕਰਦੇ ਨੇ ਹੈ ਨਾ, ਜਾਂ ਐਂ ਹੁਣ ਇੱਕ ਵਿਆਹ ਵੀ ਕਿੰਨਿਆਂ ਨੂੰ ਰੋਜੀ ਰੋਟੀ ਦੇ ਦਿੰਦਾ।
ਹੋਰ।
ਹੁਣ ਕੱਪੜੇ ਜਿਹਤੋਂ ਖਰੀਦਦਾ ਉਹਦੀ ਵੀ ਚੱਲ ਗਈ ਦੁਕਾਨ, ਜਿਹਤੋਂ ਸਿਲਾਉਂਦਾ ਉਹਦੀ ਵੀ ਚੱਲ ਗਈ, ਜਿਹੜਾ ਹਲਵਾਈ ਕਰਦਾ ਉਹਦੀ ਵੀ ਚੱਲ ਗਈ, ਸਭ ਦੀ ਰੋਜੀ ਚੱਲੀ ਜਾਂਦੀ ਹੈ ਨਾ, ਰੋਜ਼ਗਾਰ ਹੀ ਹੈ ਇਹ। ਵਿਆਹ ਇੱਕ ਹੁੰਦਾ, ਸੌ ਜਣਿਆਂ ਨੂੰ ਕੰਮ ਮਿਲ ਜਾਂਦਾ।
ਆਪਣੇ ਗੁਰੂ ਘਰ ਕਾ ਲੰਗਰ ਦੇ ਸਾਰਿਆਂ ਨੂੰ ਬਹੁਤ ਜਿਹੜੇ ਵੀ ਆਉਂਦੇ ਆ ਹਨਾ, ਉੱਥੇ ਸਾਰਾ ਦਿਨ ਇਹ ਹਰ ਟਾਈਮ ਚੱਲਦਾ। ਕਿੰਨਾ ਕਿੰਨਾ ਬਣਦਾ, ਕਿੰਨਾ ਕਿੰਨਾ ਵਰਤਾਇਆ ਜਾਂਦਾ, ਕਿੰਨਾ ਕਿੰਨਾ ਬਣੀ ਜਾਂਦਾ।
ਇਹ ਅੱਜ ਅਸੀਂ ਦੁਬਾਰਾ ਪਰੌਂਠੇ ਬਣਾ ਰਹੇ ਹਾਂ ਜੀ। ਪਹਿਲਾਂ ਅਸੀਂ ਬਣਾ ਕੇ ਖਾ ਲਏ ਤੇ ਹੁਣ ਲੱਗੇ ਹਾਂ ਦੁਬਾਰਾ ਬਣਾਉਣ। ਠੰਡ ਨਹੀਂ ਲੱਗ ਰਹੀ? ਮੈਨੂੰ ਤਾਂ ਲੱਗ ਰਹੀ ਹੈ।
ਇੱਥੇ ਚੁੱਲ੍ਹੇ ਮੂਹਰੇ ਨਹੀਂ ਲੱਗਦੀ, ਹੁਣ ਜਦੋਂ ਤੁਰਦੇ ਫਿਰਦੇ ਫਿਰ ਹਵਾ ਹੀ। ਇਹ ਥੋੜ੍ਹਾ ਜਿਹਾ ਮੋਟਾ ਵੀ ਹੈਗਾ ਥੋੜ੍ਹਾ ਜਿਹਾ ਸੂਟ।
ਹਾਂਜੀ, ਨਾਲੇ ਸਵੇਰੇ ਸ਼ਾਮ ਤਾਂ ਹੁੰਦੀ ਓ ਹੈ,
ਉਹ ਤੁਰਦੇ ਫਿਰਦੇ ਝਾੜੂ ਝੂੜੂ ਲਾਇਆ ਨਾ, ਫਿਰ ਗਰਮੀ ਆ ਜਾਂਦੀ ਹੈ,
ਦਿਨ 'ਚ ਤਾਂ ਚੱਲ ਧੁੱਪ ਹੋ ਜਾਂਦੀ ਹੈ।
ਤਾਂ ਹੀ ਤਾਂ ਗਰਮ ਸਰਦ ਹੋ ਜਾਂਦੀ। ਤਾਂ ਇਹੀ ਮੌਸਮ ਖਰਾਬ ਕਰਦੀ ਹੈ ਵੀ ਜਦ ਆਪਾਂ ਕੰਮ ਕਰਦੇ ਹਾਂ ਫਿਰ ਗਰਮੀ ਆ ਜਾਂਦੀ ਹੈ, ਵਿਹਲਿਆਂ ਨੂੰ ਫਿਰ ਠੰਡ ਲੱਗਦੀ।
ਹਾਂ, ਇਹ ਮੂਲੀ ਵਾਲੇ ਤਾਂ ਜੀ ਐਵੇਂ ਹੀ ਬਣਦੇ ਨੇ ਦੋ 'ਚ। ਇਹ ਮੂਲੀਆਂ ਦੇ ਵਿੱਚ ਆਪਾਂ ਨੇ ਲੂਣ ਮਿਰਚ ਦੇ ਨਾਲ ਹਲਦੀ ਵੀ ਪਾਈ ਹੈ ਅਤੇ ਇੱਕ ਮਿਰਚ ਹਰੀ ਕੱਟੀ ਹੈ, ਥੋੜ੍ਹੀ ਜਿਹੀ ਲਾਲ ਪਾਈ ਹੈ, ਬਾਕੀ ਆਪਣਾ ਹਰਾ ਧਨੀਆ।
ਧਨੀਆ ਨਹੀਂ ਪਾ ਲਿਆ ਮੰਮੀ ਕਰਕੇ ਹਲਦੀ ਸਦਾ ਪਾ ਲਿਆ।
ਇਹ ਧਨੀਆ ਮੇਥੇ ਹਜੇ ਕੁਛ ਤਾਂ ਸਾਰਾ ਆਪਣੇ ਪਿੱਛੇ ਹੀ ਹੋ ਗਿਆ ਜੀ।
ਇਹਨੂੰ ਪਟਾਕਾ ਵਜਾ ਦਿਆ। ਵਾਹਿਗੁਰੂ ਜੀ।
ਕਈ ਵਾਰ ਤਾਂ ਜੀ ਅਸੀਂ ਦੁਪਹਿਰੇ 'ਚ ਬਣਾਉਂਦੇ ਹਾਂ ਪਰੌਂਠੇ, ਸਵੇਰੇ ਜਿਵੇਂ ਰਾਤ ਨੂੰ ਜੇ ਸਾਗ ਬਣਾਇਆ ਹੋਵੇ, ਸਵੇਰੇ ਜਣੀ ਉਹ ਹਾਜ਼ਰੀ ਦੇ ਵਿੱਚ ਉਹ ਕਰ ਲੈਂਦੇ ਹੁੰਦੇ ਹਾਂ, ਸਾਗ ਨੂੰ ਤੜਕਾ ਲਾ ਲੈਂਦੇ ਹਾਂ ਅਤੇ ਨਾਲ ਉਹ ਕਰ ਲੈਂਦੇ ਹਾਂ, ਆਪਣਾ ਮੱਕੀ ਦੀ ਰੋਟੀ ਬਣਾ ਲੈਂਦੇ ਹਾਂ। ਅਤੇ ਕਈ ਵਾਰ ਜੇ ਅਸੀਂ ਦੁਪਹਿਰੇ ਸਬਜ਼ੀ ਬਣਾਉਣੀ ਹੁੰਦੀ ਆ, ਉਹੀ ਰਾਤ ਨੂੰ ਛਕ ਲੈਂਦੇ ਹਾਂ, ਫਿਰ ਸਵੇਰੇ ਹੀ ਪਰੌਂਠੇ ਬਣਾਉਂਦੇ ਹਾਂ। ਇਸ ਤਰ੍ਹਾਂ ਕਰ ਲੈਂਦੇ ਹੁੰਦੇ ਹਾਂ ਜੀ। ਪੱਕਾ ਨਹੀਂ ਜਾਣੀ ਸਾਡਾ ਕੋਈ ਹੋਵੇਗਾ ਕਿਵੇਂ ਕਰਨਾ।
ਉਹੀ ਕਈ ਵਾਰ ਤੁਰਤ ਦੇ ਵੀ ਨਿਆਣੇ ਨਿਊਣੇ ਖਾ ਲੈਂਦੇ ਪਰੌਂਠੇ ਦਾ। ਇਹ ਤਾਂ ਗੋਭੀ, ਮੂਲੀ।
ਇਹ ਦੇਖੋ ਜੀ ਕਿੰਨਾ ਸੋਹਣਾ ਬਣ ਗਿਆ। ਇਹ ਵਧੀਆ ਅੱਗ ਠੀਕ ਜੀ ਉਹ ਹੈ ਨਾ, ਨਹੀਂ ਤਾਂ ਕਈ ਵਾਰ ਸੜ ਜਾਂਦਾ।
ਹੂੰ ਬਸ ਉਤਾਰਦਾ ਫਿਰ ਤਾਂ ਸੜੇ ਜਾਊਗਾ ਥੋੜੇ ਦਾ।
ਗੈਸ ਦੀ ਫਲੇਮ ਤਾਂ ਜੀ ਆਪਾਂ ਉਹ ਕਰ ਲੈਂਦੇ ਹਾਂ ਹੈ ਨਾ ਵੱਧ ਘੱਟ ਜੀ, ਪਰ ਜਿਹੜਾ ਇਹ ਹੁਣ ਚੁੱਲ੍ਹੇ ਦਾ ਇਹ ਪਤਾ ਨਹੀਂ ਲੱਗਦਾ ਆਂਚ ਕਿੱਧਰ ਨੂੰ ਚਲੀ ਜਾਂਦੀ ਹੈ।
ਐਨ ਵਧੀਆ ਬਣਦਾ।
ਹੂੰ
ਇਹ ਤਾਂ ਪਹਿਲਾਂ ਥਾਲੀ 'ਚ ਰੋਟੀਆਂ ਜਿਹੀ ਬਣਾ ਕੇ ਹੀ ਰੱਖ ਲਓ,
ਹਾਂ
ਜਿਵੇਂ ਆਹ ਬਣਾ ਦਿੰਦੇ ਨੂੰ ਥੋੜੀ।
ਹੂੰ
ਇਹ ਇਹ ਨਾਲ ਦੀ ਨਾਲ ਛੇਤੀ ਦੀ ਪਈ।
ਆਪ ਰੱਜ ਕੇ ਰੋਟੀ ਖਾ ਕੇ ਤਾਂ ਫਿਰ ਉਹ ਰੋਟੀ ਦੁਬਾਰਾ ਬਣਾਉਣ ਨੂੰ ਵੀ ਨਹੀਂ ਜੀ ਕਰਦਾ। ਜੇ ਬਾਹਲੀ ਭੁੱਖ ਲੱਗੀ ਹੋਵੇ ਫਿਰ ਵੀ ਨਹੀਂ ਜੀ ਕਰਦਾ ਨਾ।
ਹੋਰ
ਚਲੋ ਠੀਕ ਹੈ ਜੀ, ਇਹ 'ਤੇ ਵੀ ਘਿਓ ਲਾ ਦਾਂਗੇ ਅਤੇ ਹੋਰ ਬਣ ਜਾਣਗੀਆਂ ਆਪਣੀਆਂ ਦੋ ਕੁ। ਮੰਮੀ ਡੈਡੀ ਨੇ ਲੇਟ ਖਾਣੀ ਸੀ, ਹੋਰ ਤਾਂ ਅਸੀਂ ਆਪਣਾ ਨਿਬੇੜ ਲਿਆ। ਠੀਕ ਹੈ ਜੀ, ਗੁਰੂ ਮਹਾਰਾਜ ਸਭ ਦਾ ਭਲਾ ਕਰਨ, ਸਭ ਨੂੰ ਤੰਦਰੁਸਤੀਆਂ ਦੇਣ। ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਗਾਣਾ ਫਿਰ ਤਾਂ ਨਹੀਂ ਕਹਦੇ। ਹਾਂ ਠੀਕ ਹੈ। ਮੰਮੀ ਨੇ ਚਟਣੀ ਬਣਾ ਲਈ। ਹਾਂ, ਇਹ ਕੋਈ ਨਾ, ਧਨੀਆ ਪਿਆ ਤਾਂ ਮੰਮੀ ਨੇ ਚਟਨੀ ਬਣਾ ਲਈ।
ਮੰਮੀ, ਆਹ ਮੂਲੀ ਵਾਲੇ ਪਰੌਂਠੇ ਨਾਲ ਚਟਨੀ ਖਾਓਗੇ?
ਨਾ, ਦਾਲ ਨਾਲ ਬਣਾ ਲੈ, ਦਾਲ ਬਣਾ ਲਾ ਕੇ ਖਾਂਦੇ।
ਨਹੀਂ, ਹੁਣ ਤਾਂ ਤੁਹਾਡੇ ਵਾਸਤੇ ਅਸੀਂ ਪਰੌਂਠੇ ਬਣਾ ਰਹੇ ਹਾਂ।
ਧਨੀਆ ਪਿਆ ਸੀਗਾ, ਮੰਮੀ ਨੇ ਵੇਸਟ ਵੇਸਟ ਨਹੀਂ ਜਾਣਦੇ ਆ, ਸਮਾਰਿਆ ਸਮੂਰਿਆ ਹੋਇਆ।
ਚਟਣੀ ਮੈਨੂੰ ਬਹੁਤ ਵਧੀਆ ਲੱਗਦੀ ਹੈ।
ਮੈਂ ਵੀ ਮੈਂ ਕਿਹਾ ਅੰਦਰ ਮਿਕਸੀ ਚੱਲ ਗਈ।
ਧਨੀਆ ਧੁਨੀਆ ਪਾ ਕੇ ਇਹਨੂੰ ਬਹੁਤ ਸੋਹਣੀ ਬਣਾ ਲਈ। ਨੂਣ ਮਿਰਚ ਸੋਹਣਾ ਹੋਣਾ ਸੀ। ਹਰੀਆਂ ਮਿਰਚਾਂ ਪਾ ਕੇ, ਮਿਰਚਾਂ ਹੀ ਮਿਰਚਾਂ, ਹਰਾ ਹਰਾ ਹੀ ਹਰਾ ਹੋਇਆ ਪਿਆ ਧਨੀਏ ਨਾਲ, ਮਿਰਚਾਂ ਨਾਲ।
ਇੱਕ ਮੂਲੀ ਦੇ ਨਾ ਪੂਰੇ ਸੂਰੇ ਚਾਰ ਪਰੌਂਠੇ ਹੋ ਗਏ।
ਹੋਰ।
ਦੋ ਮੰਮੀ ਦੇ, ਦੋ ਡੈਡੀ ਦੇ, ਇਦੂ ਜ਼ਿਆਦਾ ਨਹੀਂ ਜੀ ਖਾਂਦੇ ਮੰਮੀ ਡੈਡੀ।
ਨਾਲੇ ਡਬਲ ਹੋ ਜਾਂਦੇ ਆ, ਰੋਟੀ ਪਤਲੀ ਹੁੰਦੀ ਹੈ।
ਹੂੰ।
ਦੂਈ ਚਾਹ ਰਹਿਣ ਦੇ। ਵਾਹਿਗੁਰੂ, ਧੰਨ ਧੰਨ ਬਾਬਾ ਨਾਨਕ ਜੀ। ਚਲੋ ਜੀ, ਇੱਕ ਰਹਿ ਗਿਆ ਪ੍ਰਸ਼ਾਦਾ, ਇਹ ਵੀ ਬਣ ਜੂਗਾ।